ਵਰ੍ਹਦੇ ਮੀਂਹ 'ਚ ਭਿਆਨਕ ਹਾਦਸਾ ਵਾਪਰਿਆ। ਗੱਡੀ ਅਤੇ ਟਰਾਲੀ ਦੇ ਵਿਚਕਾਰ ਜ਼ਬਰਦਸਤ ਟੱਕਰ ਹੋਈ ਹੈ। ਟੱਕਰ ਇੰਨੀ ਜ਼ੋਰਦਾਰ ਸੀ ਕਿ ਮੌਕੇ ਤੇ ਹੀ ਟਰਾਲੀ ਤੇ ਸਵਾਰ ਸ਼ਖਸ ਦੀ ਮੌਤ ਹੋ ਗਈ ਅਤੇ ਇਸ ਹਾਦਸੇ ਦੇ ਦੌਰਾਨ ਟਰਾਲੀ ਨੂੰ ਚਲਾ ਰਿਹਾ ਚਾਲਕ ਵੀ ਗੰਭੀਰ ਜ਼ਖਮੀ ਹੋਇਆ, ਜਿਸ ਦਾ ਕਿ ਫਿਲਹਾਲ ਹਸਪਤਾਲ ਵਿਖੇ ਇਲਾਜ ਚੱਲ ਰਿਹਾ ਅਤੇ ਨਾਲ ਹੀ ਗੱਡੀ ਨੂੰ ਚਲਾ ਰਹੇ ਸ਼ਖਸ ਦੇ ਵੀ ਸੱਟਾਂ ਲੱਗੀਆਂ ਨੇ, ਜਿਸ ਨੂੰ ਕਿ ਹਸਪਤਾਲ ਵਿਖੇ ਦਾਖਲ ਕਰਵਾਇਆ ਗਿਆ। ਤੁਹਾਨੂੰ ਦੱਸ ਦਈਏ ਕਿ ਅੱਜ ਚੰਡੀਗੜ੍ਹ ਸਮੇਤ ਪੰਜਾਬ ਦੇ ਵਿੱਚ ਭਾਰੀ ਬਰਸਾਤ ਹੋ ਰਹੀ ਹੈ। ਸਵੇਰ ਤੋਂ ਹੀ ਬੂੰਦਾਬਾਂਦੀ ਲਗਾਤਾਰ ਚੱਲ ਰਹੀ ਹੈ। ਉੱਥੇ ਹੀ ਇਹ ਜੋ ਹਾਦਸਾ ਹੈ, ਪੁਲੀ ਤੇ ਸਵਿਫਟ ਗੱਡੀ ਓਵਰਟੇਕ ਕਰ ਰਹੀ ਸੀ ਉਸ ਦੌਰਾਨ ਵਾਪਰਿਆ ਅਤੇ ਜਿਵੇਂ ਹੀ ਗੱਡੀ ਨੇ ਓਵਰਟੇਕ ਕਰਨ ਦੀ ਕੋਸ਼ਿਸ਼ ਕੀਤੀ ਤਾਂ ਗੱਡੀ ਪਲਟੀਆਂ ਖਾ ਕੇ ਸਿੱਧਾ ਟਰਾਲੀ ਦੇ ਵਿੱਚ ਜਾ ਵੱਜੀ, ਜਿਸ ਤੋਂ ਬਾਅਦ ਮੌਕੇ ਤੇ ਹੀ ਹਫੜਾ ਦਫੜੀ ਮਚ ਗਈ ਅਤੇ ਟਰਾਲੀ ਤੇ ਸਵਾਰ ਇੱਕ ਸ਼ਖਸ ਦੀ ਮੌਤ ਹੋ ਗਈ। ਤਸਵੀਰਾਂ ਦੇ ਵਿੱਚ ਦੇਖਿਆ ਜਾ ਸਕਦਾ ਹੈ ਕਿ ਗੱਡੀ ਦਾ ਅਗਲਾ ਹਿੱਸਾ ਪੂਰੀ ਤਰ੍ਹਾਂ ਚਕਨਾਚੂਰ ਹੋ ਗਿਆ ਔਰ ਉੱਥੇ ਹੀ ਲੱਕੜੀਆਂ ਦੇ ਨਾਲ ਭਰੀ ਹੋਈ ਟਰਾਲੀ ਵੀ ਜੋ ਹੈ ਉਹ ਸੜਕ ਤੇ ਪਲਟੀ ਹੈ ਔਰ ਰਾਹ ਵੀ ਜੋ ਹੈ ਪੂਰੀ ਤਰ੍ਹਾਂ ਬੰਦ ਹੋ ਗਿਆ ਔਰ ਇੱਥੋਂ ਤੱਕ ਕਿ ਕ੍ਰੇਨ ਦੀ ਮਦਦ ਦੇ ਨਾਲ ਗੱਡੀ ਨੂੰ ਰਾਹ ਤੋਂ ਹਟਾਇਆ ਗਿਆ ਔਰ ਮੌਕੇ ਤੇ ਹੀ ਜੋ ਟਰਾਲੀ ਤੇ ਸਵਾਰ ਇੱਕ ਸ਼ਖਸ ਸੀ ਉਸ ਦੀ ਮੌਤ ਦੀ ਖਬਰ ਵੀ ਸਾਹਮਣੇ ਆਈ ਹੈ। ਤਾਂ ਖਬਰ ਮੋਗਾ ਤੋਂ ਸਾਹਮਣੇ ਆਈ ਹੈ, ਜਿੱਥੇ ਕਿ ਇੱਕ ਸਵਿਫਟ ਗੱਡੀ ਓਵਰਟੇਕ ਕਰਦਿਆਂ ਸਿੱਧਾ ਟਰਾਲੀ ਦੇ ਵਿੱਚ ਜਾ ਵੱਜਦੀ ਹੈ। ਦੱਸ ਦਈਏ ਕਿ ਲੱਕੜੀਆਂ ਦੇ ਨਾਲ ਭਰੀ ਟਰਾਲੀ ਰਾਹ ਤੇ ਜਾ ਰਹੀ ਸੀ ਅਤੇ ਉਸ ਤੇ ਜੋ ਦੋ ਸ਼ਖਸ ਨੇ ਉਹ ਸਵਾਰ ਸੀਗੇ। ਜਿਵੇਂ ਹਾਦਸਾ ਵਾਪਰਦਾ ਤਾਂ ਮੌਕੇ ਤੇ ਹੀ ਟਰਾਲੀ ਤੇ ਸਵਾਰ ਜੋ ਸ਼ਖਸ ਸੀ ਉਸ ਦੀ ਮੌਤ ਹੋ ਜਾਂਦੀ ਹੈ, ਜਿਸ ਤੋਂ ਬਾਅਦ ਇਲਾਕੇ 'ਚ ਵੀ ਹਫੜਾ ਦਫੜੀ ਮਚ ਗਈ ਅਤੇ ਆਸੇ-ਪਾਸੇ ਦੇ ਲੋਕਾਂ ਨੇ ਇਹ ਦੋਵਾਂ ਚਾਲਕਾਂ ਦੀ ਮਦਦ ਕੀਤੀ ਅਤੇ ਉਹਨਾਂ ਨੂੰ ਜਲਦ ਤੋਂ ਜਲਦ ਹਸਪਤਾਲ ਪਹੁੰਚਾਇਆ ਔਰ ਇੱਥੋਂ ਤੱਕ ਕਿ ਜਦ ਗੱਡੀ ਦੇ ਚਾਲਕ ਨੇ ਐਂਬੂਲੈਂਸ ਨੂੰ ਕਾਲ ਕੀਤਾ ਤਾਂ ਉਹਨਾਂ ਦੇ ਵੱਲੋਂ ਵੀ ਬਹਾਨਾ ਲਗਾ ਦਿੱਤਾ ਗਿਆ, ਜਿਸ ਤੋਂ ਬਾਅਦ ਸੜਕ ਸੁਰੱਖਿਆ ਫੋਰਸ ਨੇ ਜੋ ਦੋਵਾਂ ਚਾਲਕਾਂ ਨੂੰ ਹਸਪਤਾਲ ਵਿਖੇ ਦਾਖਲ ਕਰਵਾਇਆ ਅਤੇ ਫਿਲਹਾਲ ਦੋਵਾਂ ਦਾ ਇਲਾਜ ਚੱਲ ਰਿਹਾ। ਪਰ ਮੌਕੇ ਦੀਆਂ ਤਸ- ਜੋ ਤਸਵੀਰਾਂ ਸਾਹਮਣੇ ਆਈਆਂ ਹਨ ਉਸ ਦੇ ਵਿੱਚ ਦੇਖਿਆ ਜਾ ਸਕਦਾ ਹੈ ਕਿ ਟਰਾਲੀ ਵੀ ਜੋ ਹੈ ਪੂਰੀ ਤਰ੍ਹਾਂ ਨੁਕਸਾਨੀ ਗਈ ਹੈ ਔਰ ਉਸ ਦੇ ਨਾਲ ਹੀ ਜੋ ਸਵਿਫਟ ਗੱਡੀ ਹੈ ਉਹ ਵੀ ਚਕਨਾ ਚੂਰ ਹੋ ਗਈ ਹੈ।
ਅਸੀਂ ਜਗਰਾਉਂ ਤੋਂ ਜੀ ਮੋਗੇ ਆ ਰਹੇ ਸੀਗੇ।
ਅੱਛਾ।
ਲੱਕੜ ਲੈ ਕੇ ਜੀ।
ਕਾਹਦੇ 'ਤੇ ਸੀ ਤੁਸੀਂ?
ਅਸੀਂ ਟਰਾ ਟਰਾਲੀ ਟਰੈਕਟਰ ਸੀਗਾ ਜੀ।
ਅੱਛਾ, ਕਿਵੇਂ ਹੋਇਆ ਐਕਸੀਡੈਂਟ?
ਹਾਂਜੀ, ਐਕਸੀਡੈਂਟ ਜੀ ਮਗਰੋਂ ਲਿਆ ਕੇ ਮਾਰੀ, ਅਸੀਂ ਤਾਂ ਆਪਦੇ ਬੜਾ ਆਰਾਮਦਾਰੀ ਨਾਲ ਜਾਂਦੇ ਪਏ ਸੀਗੇ ਵੀ ਸਾਨੂੰ ਤਾਂ ਕੋਈ ਪਤਾ ਨਹੀਂ ਸੀਗਾ ਵੀ ਪਿੱਛੋਂ ਦੀ ਮਾਰੂਗਾ ਲਿਆ ਕੇ। ਅਤੇ ਉਹਦੇ ਸਾਨੂੰ ਤਾਂ ਪਤਾ ਲੱਗਿਆ ਟਰੈਕਟਰ ਇੱਕਦਮ ਪਲਟ ਗਿਆ। ਬੰਦਾ ਮੇਰਾ ਪਿੱਛੇ ਜਾ ਡਿੱਗਿਆ ਜੀ। ਮੈਂ ਟਰੈਕਟਰ 'ਤੇ ਮੇਰੀ ਲੱਤ ਥੱਲੇ ਆ ਗਈ ਸੀ। ਮਸਾਂ ਕੱਢ ਕੁੱਢ ਕੇ ਉਹਨੂੰ ਆਣ ਕੇ ਚੱਕਿਆ ਤਾਂ ਉਹਦੇ ਮੂੰਹ 'ਚੋਂ ਨੱਕ 'ਚੋਂ ਖੂਨ ਆਈ ਜਾਂਦਾ ਪਿਆ ਸੀਗਾ ਜੀ।
ਤੇ ਕਿਵੇਂ ਹਾਲਾਤ ਉਹਦੇ?
ਹਾਲਾਤ ਉਹਦੀ ਉਹ ਡੈੱਡ ਬੋਡੀ ਹੋ ਗਈ ਜਮੀ।
ਤੇ ਗੱਡੀ ਕਿਹੜੀ ਸੀਗੀ?
ਗੱਡੀ ਸਵੈਫਟ ਆ ਜੀ, ਡਿਜ਼ਾਇਰ।
ਪਤਾ ਲੱਗਾ ਗੱਡੀ ਵਾਲਾ ਕੌਣ ਸੀਗਾ?
ਗੱਡੀ ਵਾਲਾ ਵੀ ਇੱਥੇ ਹੀ ਹੈ ਜੀ।
ਉਹਦੇ ਵੀ ਸੱਟ ਲੱਗੀ ਹੈ?
ਹਾਂਜੀ, ਉਹਦੇ ਇੱਥੇ ਅੱਖ ਦੇ ਉੱਤੇ ਅਤੇ ਗੋਡੇ 'ਤੇ ਆ।
ਮੈਂ ਸਰ ਗੱਡੀ 'ਤੇ ਆ ਰਿਹਾ ਸੀਗਾ, ਡਿਊਟੀ ਆ ਰਿਹਾ ਸੀਗਾ ਜਗਰਾਉਂ ਤੋਂ ਜੀ, ਰੋਜ਼ਾਨਾ ਦੀ ਤਰ੍ਹਾਂ। ਰੋਡਵੇਜ਼ 'ਚ ਹਾਂ ਜੀ ਮੈਂ, ਕੱਚਾ ਮੁਲਾਜ਼ਮ ਹਾਂ ਰੋਡਵੇਜ਼ ਦਾ। ਹਾਂਜੀ।
ਤੇ ਐਕਸੀਡੈਂਟ ਕਿਵੇਂ ਹੋਇਆ, ਕਿਵੇਂ ਵੱਜਿਆ?
ਐਕਸੀਡੈਂਟ ਦਾ ਹੋਣ ਦਾ ਕਾਰਨ ਸਰ, ਮੂਹਰੇ ਓਵਰਟੇਕ ਕਰਨ ਲੱਗਾ ਸੀਗਾ ਜੀ।
ਤੁਸੀਂ ਓਵਰਟੇਕ ਕਰਨ ਲੱਗੇ?
ਹਾਂਜੀ, ਓਵਰਟੇਕ ਮੈਂ ਗੱਡੀ ਆਪਦੀ ਲੰਘਾਉਣ ਲੱਗਾ ਸੀ, ਉੱਥੇ ਪੁਲੀ ਹੈ ਜੀ ਬਣੀ ਵੀ, ਉਹ ਲੱਕੜ ਵਾਲਾ ਟਰਾਲਾ ਸੀਗਾ ਜੀ, ਟਰੈਕਟਰ ਜੋ ਲੱਕੜਾਂ ਸੀਗੀਆਂ ਜ਼ਿਆਦਾ, ਉਹ ਜਾਂ ਉਹ ਝੋਲ ਵੱਜ ਗਈ ਜਿਵੇਂ ਮਰਜ਼ੀ ਆ, ਗੱਡੀ ਲੱਗ ਗਈ, ਓਵਰਟੇਕ ਕਰਨ ਲੱਗ ਗਈ ਗੱਡੀ ਲੰਘਾਉਣ ਦਾ।
ਕਿੰਨੇ ਕੁ ਸੱਟਾਂ ਵੱਜੀਆਂ ਤੁਹਾਡੇ?
ਸਰ, ਮੇਰੇ ਗੋਡੇ 'ਤੇ ਹੈ ਜੀ, ਆਹ ਸਾ ਇੱਥੇ ਸਿਰ 'ਤੇ ਅਤੇ ਐਕਸਰੇ ਕਰਾਏ ਆ ਸਰ। ਛਾਤੀ 'ਤੇ ਜੀ।
ਤੁਸੀਂ ਕਿੱਥੋਂ ਆ ਰਹੇ ਸੀਗੇ?
ਸਰ, ਮੈਂ ਜਗਰਾਉਂ ਤੋਂ ਆ ਰਿਹਾ ਸੀਗਾ ਜੀ।
ਤੇ ਇਕੱਲੇ ਹੀ ਸੀਗੇ?
ਹਾਂਜੀ ਸਰ, ਇਕੱਲੇ ਸੀ। ਐਕਸੀਡੈਂਟ ਹੋ ਵੀ ਗਿਆ, ਉੱਤਰ ਵੀ ਗਏ, ਮੈਂ ਉੱਤਰ ਗਿਆ ਸੀਗਾ ਜੀ, ਉਹ ਵੀਰਾ ਡਿੱਗ ਪਿਆ ਸੀ। ਮਦਦ ਲਈ ਪੁਕਾਰ ਕੀਤੀ, ਕਿਸੇ ਨੇ ਸਾਨੂੰ ਮਦਦ ਨਹੀਂ ਦਿੱਤੀ ਜੀ। ਮੈਂ ਉੱਤਰ ਕੇ ਉਹਨਾਂ ਕੋਲ ਗਿਆ ਜੀ ਹੈਲਪ ਨੂੰ, ਮੇਰੇ ਗੋਡੇ 'ਤੇ ਹਾਲਾ ਸੱਟ ਸੀਗੀ ਜੀ। ਉੱਤਰ ਕੇ ਗਿਆ, ਕੋਈ ਕਾਰ ਵਾਲਾ ਰੋਕੂਗਾ, ਕੋਈ ਕਿਸੇ ਨੇ ਮਦਦ ਨਹੀਂ ਕੀਤੀ ਜੀ। ਉਹਦੀ ਜਾਨ ਬਚ ਸਕਦੀ, ਬਹੁਤ ਮਾੜਾ ਹੋਇਆ ਜੀ ਵਿਚਾਰੇ।
ਕਿੰਨੀ ਦੇਰ ਬਾਅਦ ਅਹ, ਜਿਹੜੀ ਹੈ ਐਂਬੂਲੈਂਸ ਆਈ ਹੈ?
ਐਂਬੂਲੈਂਸ ਵਾਲਿਆਂ ਨੇ ਤਾਂ ਜਵਾਬ ਦੇ ਦਿੱਤਾ, ਇੱਕ ਸੌ ਅੱਠ ਵਾਲਿਆਂ ਨੇ ਜੀ। ਇੱਕ ਸੌ ਅੱਠ ਨੇ ਕੋਈ ਧਰਮਕੋਟ ਦਾ ਮੈਂ ਕਹਾਂ, ਉਹਨਾਂ ਨੇ ਆਪਣੇ ਐਸ ਐਸ ਐਫ ਵਾਲੇ ਆਏ ਸੀਗੇ ਜੀ, ਅੱਧੇ ਘੰਟੇ ਬਾਅਦ ਆਏ ਜੀ। ਉਹ ਬੰਦੇ ਦੀ ਜਾਨ ਬਚ ਸਕਦੀ ਸੀਗੀ, ਸਾਹ ਚੱਲਦੇ ਸੀਗੇ ਜੀ। ਅਸੀਂ ਮਦਦ ਲਈ ਕਿਸੇ ਨੂੰ ਪੁਕਾਰ ਕਰਦੇ, ਕੋਈ ਹੈਲਪ ਕਰ ਦਿਓ ਜੀ, ਮਰੀਜ਼ ਲੈ ਕੇ ਜਾਣਾ ਜੀ, ਪਰ ਕਿਸੇ ਨੇ ਕੋਈ ਮਦਦ ਨਹੀਂ ਕੀਤੀ, ਜਿਸ ਕਾਰਨ ਉਹ ਐਸ ਐਸ ਐਫ ਵਾਲੇ ਆਏ ਆ। ਰਸਤੇ 'ਚ ਇੱਥੇ ਆਉਂਦਾ ਮੁੰਡਾ ਜੀ, ਉਹ ਪੂਰਾ ਹੋ ਗਿਆ ਵਿਚਾਰਾ। ਬਹੁਤ ਮਾੜਾ ਹੋਇਆ ਜੀ।
ਤੁਸੀਂ ਜਦੋਂ ਇੱਕ ਸੌ ਅੱਠ ਨੂੰ ਕਾਲ ਕੀਤਾ ਸੀ, ਕੀ ਕਿਹਾ?
ਇੱਕ ਸੌ ਅੱਠ ਨੂੰ ਕਾਲ ਕੀਤਾ ਸੀਗਾ ਸਰ, ਉਹ ਕਹਿੰਦੇ ਵੀ ਤੁਸੀਂ ਕੋਈ ਪ੍ਰਾਈਵੇਟ ਪਤਾ ਕਰੋ ਜੀ। ਮੇਰੇ ਕੋਲ ਕਾਲ ਡਿਟੇਲ ਵੀ ਪਈ ਹੈ, ਰਿਕਾਰਡਿੰਗ ਨਹੀਂ ਜਾਣੀ ਦੀ ਪਈ। ਅਤੇ ਉਹ ਕਹਿੰਦਾ ਤੂੰ ਧਰਮਕੋਟ ਸ਼ੂਟ ਕਰੂਗਾ, ਬੰਦੇ ਦੀ ਜਾਨ ਹੋਵੇ ਅਤੇ ਤੁਸੀਂ ਕਹਿੰਦਾ ਸਾਡੇ ਕੋਲ ਸੁਵਿਧਾ ਹੈ ਨਹੀਂ, ਪ੍ਰਾਈਵੇਟ ਤੋਂ ਕਰੋ ਜੀ। ਇਹਨਾਂ ਫਿਰ ਕੋ ਪ੍ਰਾਈਵੇਟ ਦਾ ਕੰਪਰੋਮਾਈਜ਼ ਹੋਊਗਾ ਜੀ। ਸਹੂਲਤ ਦਿੱਤੀ ਹੈ। ਫਿਰ ਐਸ ਐਸ ਐਫ ਵਾਲੇ ਆਏ ਸੀ ਮੁਲਾਜ਼ਮ ਜੀ ਆਪਣੇ।
ਉਹ ਕਿੰਨਾ ਟਾਈਮ ਬਾਅਦ ਆਇਆ?
ਉਹਦੀ ਨਾਲ ਦਸ ਪੰਦਰਾਂ ਮਿੰਟ ਦੀ ਕਾਲ 'ਤੇ ਆ ਗਏ ਸੀਗੇ ਜੀ ਉਹ। ਉਹਦਾ ਨਾਲ ਹੀ ਉਹਨਾਂ ਨੂੰ ਪਤਾ ਲੱਗ ਗਿਆ, ਆ ਜਾਂਦੇ ਜੀ ਉਹਦਾ। ਉਹਨਾਂ ਨੇ ਵਿਚਾਰਿਆਂ ਨੇ ਪੂਰੀ ਹੈਲਪ ਕੀਤੀ ਹੈ ਜੀ।